ਪੰਜਾਬੀ ਗਾਇਕ ਗੁਲਾਬ ਸਿੱਧੂ ਨੂੰ ਮਿਲ ਰਹੀਆਂ ਨੇ ਜਾ.ਨੋਂ ਮਾ.ਰ.ਨ ਦੀਆਂ ਧ.ਮ.ਕੀਆਂ। ਯੂਰਪ ਟੂਰ ਦੇ ਦੌਰਾਨ ਭਾਵੁਕ ਹੋਏ ਨੇ ਕਿਹਾ ਕਿ ਪੰਜਾਬ ਦੇ ਵਿੱਚ ਮੇਰਾ ਕੱਢਿਆ ਪਿਆ ਹੈ ਜਲੂਸ, ਰੋਜ਼ਾਨਾ ਮਿਲ ਰਹੀਆਂ ਨੇ ਜਾ.ਨੋਂ ਮਾ.ਰ.ਨ ਦੀਆਂ ਧ.ਮ.ਕੀਆਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕ ਗੁਲਾਬ ਸਿੱਧੂ ਨੂੰ ਜਾ.ਨੋਂ ਮਾ.ਰ.ਨ ਦੀਆਂ ਧ.ਮ.ਕੀਆਂ ਮਿਲਣ ਦੀ ਖਬਰ ਨੇ ਪੰਜਾਬੀ ਸੰਗੀਤ ਜਗਤ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਯੂਰਪ ਟੂਰ ਦੇ ਦੌਰਾਨ ਇਟਲੀ ਦੇ ਵਿੱਚ 26 ਜੁਲਾਈ ਨੂੰ ਇੱਕ ਸ਼ੋਅ ਦੇ ਦੌਰਾਨ ਗੁਲਾਬ ਸਿੱਧੂ ਨੇ ਭਾਵੁਕ ਹੋ ਕੇ ਆਪਣੇ ਦਿਲ ਦਾ ਦਰਦ ਸਾਂਝਾ ਕੀਤਾ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਰੋਜ਼ਾਨਾ ਹੀ ਧ.ਮ.ਕੀਆਂ ਮਿਲ ਰਹੀਆਂ ਨੇ, ਜਿਸ ਦੇ ਨਾਲ ਉਹ ਕਿਸੇ ਦੇ ਨਾਲ ਜ਼ਿਆਦਾ ਮੁਲਾਕਾਤ ਨਹੀਂ ਕਰ ਪਾਉਂਦੇ ਨੇ, ਤਾਂ ਇਸ ਦੇ ਕਰਕੇ ਹੀ ਕਈ ਲੋਕ ਉਹਨਾਂ ਦੇ ਨਾਲ ਨਾਰਾਜ਼ ਹੋ ਜਾਂਦੇ ਨੇ। ਗੁਲਾਬ ਸਿੱਧੂ ਨੇ ਸ਼ੋਅ ਦੇ ਦੌਰਾਨ ਕਿਹਾ ਕਿ ਮੈਂ ਜਦੋਂ ਯੂਰਪ ਟੂਰ ਲਈ ਜਹਾਜ਼ ਦੇ ਵਿੱਚ ਚੜ੍ਹਿਆ ਸੀ ਤਾਂ ਫਿਰ ਰੋਂਦਾ ਹੋਇਆ ਚੜ੍ਹਿਆ ਸੀ। ਮੈਂ ਆਖਿਰ ਕਿਹੜਾ ਕਿਸੇ ਦਾ ਬੁਰਾ ਕੀਤਾ ਹੈ? ਮੇਰਾ ਤਾਂ ਪੰਜਾਬ ਦੇ ਵਿੱਚ ਜਲੂਸ ਹੀ ਕੱਢਿਆ ਹੋਇਆ ਹੈ। ਤੇ ਉਹਨਾਂ ਨੇ ਦਰਸ਼ਕਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਅਪੀਲ ਕੀਤੀ ਹੈ ਵੀ ਕਿਰਪਾ ਕਰਕੇ ਮੇਰਾ ਸਾਥ ਦਿਓ, ਮੇਰੇ ਦਿਲ ਦੇ ਵਿੱਚ ਇੱਕ ਭਾਰ ਸੀ, ਸੋਚਿਆ ਵੀ ਤੁਹਾਡੇ ਨਾਲ ਸਾਂਝਾ ਕਰ ਲਵਾਂ। ਗਾਇਕ ਨੇ ਦੱਸਿਆ ਕਿ ਬਰਨਾਲਾ ਦਾ ਇੱਕ ਵਿਅਕਤੀ ਉਹਨਾਂ ਨੂੰ ਨਾਜਾਇਜ਼ ਤਰੀਕੇ ਦੇ ਨਾਲ ਧਮਕੀਆਂ ਦਿੰਦਾ ਹੈ, ਜਿਸ ਦੇ ਵਿੱਚ ਉਹ ਕਹਿੰਦਾ ਹੈ ਵੀ ਤੇਰੀਆਂ ਟੰਗਾਂ ਤੋੜ ਦਿਆਂਗਾ, ਇਹੋ ਜਿਹੀਆਂ ਗੱਲਾਂ ਵੀ ਸ਼ਾਮਲ ਨੇ। ਤਾਂ ਉਹਨਾਂ ਨੇ ਕਿਹਾ ਹੈ ਵੀ ਇਸ ਕਰਕੇ ਮੈਂ ਕਿਸੇ ਦੇ ਨਾਲ ਵੀ ਮਿਲਦਾ ਜੁਲਦਾ ਨਹੀਂ ਆ, ਪਰ ਜੇ ਨਾ ਮਿਲਾਂ ਤਾਂ ਫਿਰ ਲੋਕ ਨਾਰਾਜ਼ ਹੋ ਜਾਂਦੇ ਨੇ, ਇਸ ਦੇ ਵਿੱਚ ਮੇਰਾ ਕੀ ਕਸੂਰ ਹੈ? ਉਹਨਾਂ ਨੇ ਕਿਹਾ ਹੈ ਕਿ ਮੇਰੀ ਫਿਕਰ ਕਰਨ ਵਾਲੇ ਲੋਕ ਕਹਿ ਰਹੇ ਨੇ ਵੀ ਸਿੱਧੂ ਬਾਈ ਤਾਂ ਖੋ ਲਿਆ ਹੈ, ਤੇਰਾ ਕੋਈ ਨੁਕਸਾਨ ਨਾ ਹੋ ਜਾਵੇ ਭਾਈ, ਪਰ ਜੇਕਰ ਉਹ ਮੁਲਾਕਾਤ ਨਹੀਂ ਕਰਦਾ ਤਾਂ ਫਿਰ ਲੋਕ ਨਾਰਾਜ਼ ਹੋ ਜਾਂਦੇ ਨੇ। ਗੁਲਾਬ ਸਿੱਧੂ ਨੇ ਕਿਹਾ ਹੈ ਕਿ ਇਸ ਦੇ ਵਿੱਚ ਮੇਰਾ ਕੀ ਕਸੂਰ ਹੈ? ਗੁਲਾਬ ਸਿੱਧੂ ਨੇ ਕਿਹਾ ਹੈ ਵੀ ਨੈਗੇਟਿਵਿਟੀ ਸੱਚਮੁੱਚ ਬਹੁਤ ਹੀ ਜ਼ਿਆਦਾ ਹੈ ਤੇ ਉਸਨੇ ਦੱਸਿਆ ਹੈ ਕਿ ਜਿਸ ਦਿਨ ਉਹ ਯੂਰਪ ਦੇ ਲਈ ਜਹਾਜ਼ ਤੇ ਚੜ੍ਹਿਆ ਸੀ ਤਾਂ ਉਹ ਰੋਂਦਾ ਹੋਇਆ ਚੜ੍ਹਿਆ ਸੀ, ਸੋਚਦਾ ਹੋਇਆ ਕਿ ਉਸਨੇ ਕਿਸੇ ਦਾ ਕੀ ਬੁਰਾ ਕੀਤਾ ਹੈ। ਸੋ ਉਸਨੇ ਭਾਵੁਕ ਅਪੀਲ ਕਰਦਿਆਂ ਹੋਇਆ ਕਿਹਾ ਹੈ ਵੀ ਪਲੀਜ਼ ਜਿੰਨੇ ਵੀ ਲੋਕ ਇੱਥੇ ਬੈਠੇ ਹੋਏ ਨੇ, ਭਾਈ ਬਣ ਕੇ ਉਸ ਦਾ ਸਾਥ ਦਿਓ। ਉਸਨੇ ਕਿਹਾ ਹੈ ਵੀ ਮੁਸ਼ਕਿਲ ਇਹ ਹੈ ਵੀ ਜਦੋਂ ਨੈਗੇਟਿਵਿਟੀ ਫੈਲਦੀ ਹੈ ਤਾਂ ਫਿਰ ਆਪਣੇ ਲੋਕ ਚਾਹੇ ਕੋਈ ਵੀ ਹੋਵੇ, ਗਲਤ ਚੀਜ਼ਾਂ ਨੂੰ ਜ਼ਿਆਦਾ ਦੇਖਦੇ ਨੇ ਅਤੇ ਸਹੀ ਚੀਜ਼ਾਂ ਨੂੰ ਘੱਟ ਦੇਖਦੇ ਨੇ। ਗੁਲਾਬ ਸਿੱਧੂ ਨੇ ਯੂਕੇ ਦੇ ਵੋਲਵਰਹੈਂਪਟਨ ਮੇਲੇ 2025 ਦੇ ਵਿੱਚ ਪਹਿਲੀ ਵਾਰ ਸ਼ਿਰਕਤ ਕਰਦਿਆਂ ਹੋਇਆਂ ਸਿੱਧੂ ਮੂਸੇਵਾਲੇ ਜਸਟਿਸ ਦਾ ਮੁੱਦਾ ਵੀ ਚੁੱਕਿਆ। ਸ਼ੋਅ ਦੀ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇੱਕ ਤਾੜੀ ਮੇਰੇ ਭਰਾ ਸਿੱਧੂ ਮੂਸੇਵਾਲੇ ਦੇ ਨਾਮ ਦੇ ਉੱਤੇ ਲਾਓ ਤੇ ਉਹਨਾਂ ਨੇ ਦਰਸ਼ਕਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ #JusticeForSidhuMoosewala hashtag ਵਰਤਣ ਦੀ ਅਪੀਲ ਕੀਤੀ ਹੈ। ਇਹ ਜ਼ਿਕਰ ਸਿੱਧੂ ਮੂਸੇਵਾਲੇ ਦੀ 29 ਮਈ 2022 ਨੂੰ ਮਾਨਸਾ ਦੇ ਵਿੱਚ ਹੋਈ ਹੱਤਿਆ ਦੇ ਸੰਦਰਭ ਦੇ ਵਿੱਚ ਸੀ, ਜਿਸ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਗੋਲਡੀ ਬਰਾੜ ਨੇ ਜ਼ਿੰਮੇਵਾਰੀ ਲਈ ਸੀ। ਤੇ ਗੁਲਾਬ ਸਿੱਧੂ ਦੀਆਂ ਇਹਨਾਂ ਭਾਵੁਕ ਗੱਲਾਂ ਨੇ ਪੰਜਾਬੀ ਸੰਗੀਤ ਜਗਤ ਦੇ ਵਿੱਚ ਵੱਧ ਰਹੀਆਂ ਧਮਕੀਆਂ ਅਤੇ ਨੈਗੇਟਿਵਿਟੀ ਦੇ ਮੁੱਦੇ ਨੂੰ ਇੱਕ ਵਾਰ ਫਿਰ ਤੋਂ ਸਾਹਮਣੇ ਲਿਆਂਦਾ ਹੈ। ਉਹਨਾਂ ਦੀ ਅਪੀਲ ਨੇ ਪ੍ਰਸ਼ੰਸਕਾਂ ਨੂੰ ਇਕਜੁੱਟ ਹੋ ਕੇ ਸਮਰਥਨ ਕਰਨ ਅਤੇ ਸਿੱਧੂ ਮੂਸੇਵਾਲੇ ਦੇ ਜਸਟਿਸ ਦੇ ਲਈ ਆਵਾਜ਼ ਚੁੱਕਣ ਦਾ ਸੱਦਾ ਦਿੱਤਾ ਹੈ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel Rpd 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।